ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਤਸਕਰ ਜਿਹੜੇ ਹੈਗੇ, ਉਹਨਾਂ ਨੂੰ ਗ੍ਰਿਫਤ ਦੇ ਵਿੱਚ ਲਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਤੜਕਸਾਰ ਪੁਲਿਸ ਮੁਲਾਜ਼ਮ ਜਿਹੜੇ ਨੇ, 200 ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਜੋ ਨਿਸ਼ਾਨੇ ਤੇ ਨਸ਼ਾ ਤਸਕਰ ਨੇ, ਜਿਨ੍ਹਾਂ ਉੱਤੇ ਸ਼ੱਕ ਸੀ, ਜਿਨ੍ਹਾਂ ਉੱਤੇ ਪਹਿਲਾਂ ਮਾਮਲਾ ਦਰਜ ਸੀ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਤੜਕੇ ਤੜਕੇ ਹੀ ਛਾਪਾ ਕੀਤਾ ਗਿਆ। ਪੂਰਾ ਕਮਰਾ ਫਰੋਲ ਦਿੱਤਾ ਗਿਆ। ਕਿਚਨ ਦੇ ਵਿੱਚ ਜੋ ਡੱਬੇ ਪਏ ਹੁੰਦੇ ਆ, ਉਹਨਾਂ ਨੂੰ ਵੀ ਫਰੋਲ ਦਿੱਤਾ ਗਿਆ। ਹਾਲਾਂਕਿ ਲਗਾਤਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਲਗਾਤਾਰ ਹੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਫਿਲਹਾਲ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਦੀਆਂ ਉਹ ਤਸਵੀਰਾਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਵੱਲੋਂ ਤਲਾਸ਼ੀ ਲੈਂਦੇ ਹੋਏ ਦੇਖਿਆ ਜਾ ਸਕਦਾ ਹੈ, ਜਿਨ੍ਹਾਂ ਦੇ ਵੱਲੋਂ ਬੈੱਡ ਦੇ ਵਿੱਚ ਵੀ ਜਾ ਕੇ ਜੋ ਬੈੱਡ ਹੈ ਉਸ ਨੂੰ ਵੀ ਖੰਗਾਲਿਆ ਜਾ ਰਿਹਾ, ਅਲਮੀਰਾ ਦੇ ਵਿੱਚ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਿਚਨ ਦੇ ਵਿੱਚ ਵੀ ਹਰ ਇੱਕ ਸਮਾਨ, ਘਰ ਦਾ ਪੂਰਾ ਕੋਨਾ ਜਿਹੜਾ ਹੈਗਾ ਉਸ ਨੂੰ ਖੰਗਾਲਿਆ ਗਿਆ, ਹਰ ਇੱਕ ਚੀਜ਼ ਨੂੰ ਦੇਖਿਆ ਗਿਆ, ਕਿਤੇ ਕੋਈ ਨਸ਼ੇ ਦੀ ਚੀਜ਼ ਜਿਹੜੀ ਹੈਗੀ ਛੁਪਾਈ ਤਾਂ ਨਹੀਂ ਹੋਈ ਹੈ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈਗੀ ਕਿ ਜੋ ਟਾਰਗੇਟ ਤੇ ਸੀਗੇ, ਜਿਨ੍ਹਾਂ ਉੱਤੇ ਪਹਿਲਾਂ ਤੋਂ ਮਾਮਲਾ ਦਰਜ ਸੀ, ਜਿਨ੍ਹਾਂ ਉੱਤੇ ਸ਼ੱਕ ਸੀ ਨਸ਼ਿਆਂ ਨੂੰ ਲੈ ਕੇ, ਅਜਿਹੇ ਦੇ ਵਿੱਚ ਉਹਨਾਂ ਦੀ ਇੱਕ ਲਿਸਟ ਜਿਹੜੀ ਹੈਗੀ ਤਿਆਰ ਕੀਤੀ ਗਈ, ਫਿਰ ਉਹਨਾਂ ਦੇ ਥਾਵਾਂ ਉੱਤੇ ਜੋ ਹੈਗੀ ਰੇਡ ਕੀਤੀ ਗਈ ਹੈਗੀ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ, ਪੁਲਿਸ ਮੁਲਾਜ਼ਮਾਂ ਦੇ ਵਿੱਚ ਮਹਿਲਾ ਪੁਲਿਸ ਮੁਲਾਜ਼ਮ ਵੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਤਲਾਸ਼ੀ ਚਲਾਈ ਗਈ ਹੈਗੀ। ਤਾਂ ਪੰਜਾਬ ਦੇ ਵਿੱਚ ਨਸ਼ਾ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਗਈ ਹੈਗੀ, ਜਿਸ ਦੇ ਤਹਿਤ ਘਰ ਦੇ ਵਿੱਚ ਛਾਪਾ ਜਿਹੜਾ ਹੈਗਾ ਉਹ ਮਾਰਿਆ ਗਿਆ। ਤਾਂ ਆਪਰੇਸ਼ਨ ਕਾਸੋ ਦੇ ਤਹਿਤ ਇਹ ਕਾਰਵਾਈ ਜਿਹੜੀ ਆ ਕੀਤੀ ਗਈ ਹੈ। ਤਾਂ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ, ਇਸੇ ਦੇ ਨਾਲ ਜੋ ਗੌਰਵ ਯਾਦਵ ਨੇ, ਇਸੇ ਦੇ ਨਾਲ ਹੋਰ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹਨਾਂ ਦੀ ਅਗਵਾਈ ਦੇ ਤਹਿਤ ਇਹ ਕਾਰਵਾਈ ਜਿਹੜੀ ਆ ਕੀਤੀ ਗਈ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਜ਼ਿਲ੍ਹਾ ਅੰਦਰ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈਗੀ, ਜਿਸ ਦੇ ਚਲਦਿਆਂ ਪੁਲਿਸ ਦੀਆਂ ਅਲੱਗ-ਅਲੱਗ ਟੁਕੜੀਆਂ ਦੇ ਵੱਲੋਂ ਜੋ ਹੈ ਸਮੇਂ-ਸਮੇਂ ਤੇ ਨਸ਼ਾ ਤਸਕਰਾਂ ਅਤੇ ਉਹਨਾਂ ਦੇ ਟਿਕਾਣਿਆਂ ਉੱਤੇ ਸਰਚ ਅਭਿਆਨ ਜੋ ਹੈ ਉਹ ਚਲਾਇਆ ਜਾ ਰਿਹਾ ਹੈ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਸਤਨਾਮ ਸਿੰਘ ਡੀਐਸਪੀ ਮੁਕਤਸਰ ਅਤੇ ਰਸ਼ਪਾਲ ਸਿੰਘ ਡੀਐਸਪੀ ਐਨਡੀਪੀਐਸ ਦੇ ਵੱਲੋਂ ਤਕਰੀਬਨ 200 ਪੁਲਿਸ ਮੁਲਾਜ਼ਮਾਂ ਸਣੇ ਸ਼ਹਿਰ ਦੇ ਵੱਖ-ਵੱਖ ਥਾਵਾਂ ਉਤੇ, ਜਿਵੇਂ ਕਿ ਚੱਕ ਬੀੜ ਸਰਕਾਰ ਮਾਡਲ ਟਾਊਨ, ਗੋਨਿਆਣਾ ਰੋਡ ਵਿਖੇ ਤੜਕੇ 6:30 ਵਜੇ ਨਸ਼ਾ ਵੇਚਣ ਵਾਲੇ ਤੇ ਜਿਨ੍ਹਾਂ ਉੱਤੇ ਪਹਿਲਾਂ ਨਸ਼ੇ ਦੇ ਮੁਕੱਦਮੇ ਦਰਜ ਸੀ, ਉਹਨਾਂ ਦੇ ਘਰਾਂ ਦੇ ਵਿੱਚ ਅਚਨਚੇਤ ਸਰਚ ਆਪਰੇਸ਼ਨ ਜੋ ਹੈ ਚਲਾਇਆ ਗਿਆ ਹੈਗਾ। ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਮੌਜੂਦ ਜਿਹੜੇ ਬੈਗ ਵੀ ਰੱਖੇ ਗਏ ਸੀ ਉਸ ਨੂੰ ਵੀ ਚੰਗੀ ਤਰ੍ਹਾਂ ਫਰੋਲਿਆ ਗਿਆ, ਹਰ ਇੱਕ ਦਸਤਾਵੇਜ਼ ਵੀ ਚੈੱਕ ਕੀਤੇ ਗਏ। ਬੈੱਡ ਜੋ ਹੈ, ਜੋ ਬੈੱਡ ਦੇ ਉੱਪਰ ਗੱਦੇ ਹੁੰਦੇ ਨੇ, ਉਸ ਨੂੰ ਵੀ ਫਰੋਲਿਆ ਗਿਆ, ਉਸ ਨੂੰ ਵੀ ਹਟਾ ਹਟਾ ਕੇ ਦੇਖਿਆ ਗਿਆ। ਕਿਚਨ ਦੇ ਵਿੱਚ ਹਰ ਇੱਕ ਕੋਨਾ ਜੋ ਹੈ ਉਸ ਦੀ ਤਲਾਸ਼ੀ ਲਈ ਗਈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਤਰਸੇਮ ਢੁੱਡੀ ਵੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਕੀ ਕੁਝ ਉਹਨਾਂ ਕੋਲ ਜਾਣਕਾਰੀ ਹੈ। ਜੀ ਤਰਸੇਮ, ਤਾਂ ਤੜਕਸਾਰ ਇਹ ਛਾਪਾ ਮਾਰਿਆ ਗਿਆ ਹੈਗਾ ਉਹਨਾਂ ਦੇ ਘਰਾਂ ਦੇ ਵਿੱਚ ਜੋ ਟਾਰਗੇਟ ਤੇ ਸੀਗੇ, ਜਿਨ੍ਹਾਂ ਦਾ ਨਾਮ ਪਹਿਲਾਂ ਦਰਜ ਸੀਗਾ ਪੁਲਿਸ ਸਟੇਸ਼ਨ ਦੇ ਵਿੱਚ, ਤਾਂ ਇਸ ਮੁਤਲਕ ਕੋਈ ਜਾਣਕਾਰੀ ਹੋਰ ਲੱਗੀ ਹੈ ਤੁਹਾਡੇ ਹੱਥ?
ਜੀ, ਦੱਸਣਾ ਚਾਹੂੰਗਾ ਕਿ ਅੱਜ ਤੜਕਸਵੇਰ ਪੁਲਿਸ ਵੱਲੋਂ ਡੀਜੀਪੀ ਤੇ ਐਸਐਸਪੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਲੇਕਿਨ ਨਸ਼ਾ ਤਸਕਰਾਂ ਦੇ ਜਿਹੜੇ ਪਹਿਲਾਂ ਜਿਨ੍ਹਾਂ ਉੱਪਰ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ ਤੇ ਜਦ ਕਿ ਉਹਨਾਂ ਦੇ ਘਰਾਂ ਦੇ ਵਿੱਚੋਂ ਕਿਸੇ ਵੀ ਕਿਸਮ ਦਾ ਕੋਈ ਵੀ ਐਸੀ ਸਮੱਗਰੀ ਨਹੀਂ ਮਿਲੀ ਜੋ ਇਤਰਾਜ਼ਯੋਗ ਹੋਵੇ। ਜੀ।
ਜੀ, ਤਾਂ ਦੱਸਿਆ ਜਾ ਰਿਹਾ ਕਿ 200 ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਕਾਰਵਾਈ ਵੱਖ-ਵੱਖ ਥਾਵਾਂ ਉੱਤੇ ਕੀਤੀ ਗਈ ਹੈਗੀ ਆ। ਤਾਂ ਹੋਰ ਕਿਸੇ ਥਾਂ ਦੀ ਕੋਈ ਖਬਰ ਤੁਹਾਨੂੰ ਮਿਲੀ ਹੋਵੇ ਕਿ ਕੁਝ ਬਰਾਮਦ ਹੋਇਆ ਹੋਵੇ, ਜਾਂ ਹੁਣ ਅਗਲੀ ਰਣਨੀਤੀ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਕੀ ਹੈਗੀ ਆ?
ਜਦ ਮਤਲਬ ਕਿ ਪੁਲਿਸ ਮੁਲਾਜ਼ਮਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਰਚ ਅਭਿਆਨ ਜਿਹੜਾ ਹੈਗਾ ਇਹ ਜਾਰੀ ਰਹੂਗਾ, ਪਰ ਹਜੇ ਤੱਕ ਕਿਸੇ ਵੀ ਕਿਸਮ ਦੀ ਕੋਈ ਵੀ ਗਲਤ ਜਾਂ ਕਿਸੇ ਕਿਸਮ ਦਾ ਨਸ਼ਾ ਜਾਂ ਕੋਈ ਵੀ ਸਮੱਗਰੀ ਉਹਨਾਂ ਦੇ ਘਰਾਂ ਦੇ ਵਿੱਚੋਂ ਨਹੀਂ ਮਿਲੀ। ਇਹ ਜਿਹੜਾ ਮਤਲਬ ਕਿ ਸਰਚ ਅਭਿਆਨ ਚਲਾਇਆ ਗਿਆ ਸੀਗਾ, ਇਹ ਚੱਕ ਬੀੜ ਸਰਕਾਰ, ਮਾਡਲ ਟਾਊਨ ਅਤੇ ਵੱਖ-ਵੱਖ ਮਤਲਬ ਕਿ ਬਸਤੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਚਲਾਇਆ ਗਿਆ ਸੀਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਚਲਾਇਆ ਜਾਊਗਾ ਜੀ।
ਜੀ ਤਰਸੇਮ ਜੀ, ਜਿਵੇਂ ਕਿ ਸਾਨੂੰ ਜਾਣਕਾਰੀ ਮਿਲੀ ਹੈਗੀ ਕਿ ਇਹ ਕਾਰਵਾਈ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈਗੀ, ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਹੈਗੀ ਜਿਨ੍ਹਾਂ ਉੱਤੇ ਪਹਿਲਾਂ ਕੋਈ ਕਾਰਵਾਈ ਕੀਤੀ ਗਈ ਹੋਵੇ ਜਾਂ ਸ਼ੱਕ ਦੇ ਆਧਾਰ ਉੱਤੇ ਸ਼ੱਕ ਹੋਵੇ ਕਿ ਇਹ ਨਸ਼ਾ ਤਸਕਰ ਜੋ ਹੈ ਇਹ ਕੰਮ ਕਰਦੇ ਨੇ, ਤਾਂ ਅਜਿਹੇ ਦੇ ਵਿੱਚ ਕੋਈ ਜਾਣਕਾਰੀ ਲੱਗੀ ਹੈਗੀ ਤੁਹਾਡੇ ਹੱਥ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਜਾਂ ਪਹਿਲਾਂ ਕੁਝ ਉਹਨਾਂ ਦੇ ਕੋਲੋਂ ਦੀ ਬਰਾਮਦ ਹੋਇਆ?
ਜੀ, ਦੱਸਣਾ ਚਾਹੂੰਗਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਉਹ ਪਹਿਲਾਂ ਹੀ ਮਤਲਬ ਕਿ ਇਸ ਕੰਮ ਦੇ ਵਿੱਚ ਮੁਲੱਵਿਸ ਨੇ ਅਤੇ ਉਹਨਾਂ ਨੂੰ ਗ੍ਰਿਫਤਾਰ ਵੀ, ਉਹਨਾਂ ਦੇ ਵਿੱਚ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜਿਹੜੇ ਨਸ਼ਾ ਤਸਕਰੀ ਕਰਦੇ। ਲੇਕਿਨ ਹੁਣ ਫਿਰ ਮਤਲਬ ਕਿ ਜਿਹੜੀ ਹੈਗੀ ਹੈ ਸਰਕਾਰ ਅਤੇ ਪੁਲਿਸ ਵੱਲੋਂ ਮਤਲਬ ਕਿ ਸਰਚ ਅਭਿਆਨ ਕੀਤਾ ਜਾ ਰਿਹਾ ਹੈ ਕਿ ਇਹ ਦੁਬਾਰਾ ਕੁਝ ਇਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਰਹਿੰਦੇ ਆ ਲੋਕ, ਉਹ ਕਿਸੇ ਕਿਸਮ ਦਾ ਕੋਈ ਨਸ਼ਾ ਤਸਕਰੀ ਦਾ ਕੰਮ ਨਾ ਕਰਦੇ ਹੋਣ ਜੀ।
ਜੀ ਤਰਸੇਮ ਜੀ, ਜੋ ਆਪਰੇਸ਼ਨ ਕਾਸੋ ਦੇ ਤਹਿਤ ਇਹ ਮੁਹਿੰਮ ਚਲਾਈ ਗਈ ਹੈ, ਤਾਂ ਅੱਜ ਇਸ ਮੁਤੱਲਕ ਜਦੋਂ ਛਾਪੇਮਾਰੀ ਹੋਈ ਹੈ, ਕਿਸੇ ਨੂੰ ਗਿਰਫਤ ਦੇ ਵਿੱਚ ਲਿਆ ਗਿਆ ਹੈਗਾ ਪੁੱਛਗਿੱਛ ਦੇ ਲਈ, ਪੁੱਛਗਿੱਛ ਕਰਨ ਦੇ ਲਈ ਕਿ ਅੱਗੇ ਕੀ ਕੁਝ ਉਹਨਾਂ ਦੇ ਕੋਲੋਂ ਖੁਲਾਸੇ ਹੋ ਸਕਦੇ ਨੇ?
ਫਿਲਹਾਲ ਕਿਸੇ ਨੂੰ ਵੀ
ਜੀ।
ਫਿਲਹਾਲ ਇਹ ਦੱਸਿਆ ਜਾ ਰਿਹਾ ਕਿ ਕਿਸੇ ਨੂੰ ਵੀ, ਕਿਸੇ ਦੀ ਵੀ, ਕਿਸੇ ਕਿਸਮ ਦੀ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ, ਜਿਸ ਤੇ ਉਹਨਾਂ ਤੋਂ ਪੁੱਛਗਿੱਛ, ਕਿਉਂਕਿ ਜਿਹੜੇ ਨਸ਼ਾ ਤਸਕਰ ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਹਨ ਤੇ ਉਹਨਾਂ ਦੇ ਘਰਾਂ ਦੀ ਹੀ ਇਹਨਾਂ ਨੇ ਤਲਾਸ਼ੀ ਲਿੱਤੀ ਹੈ।
ਜੀ, ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਤਰਸੇਮ ਢੁੱਡੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ ਕਿ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਨਾ ਕਿਸੇ ਨੂੰ ਲੈ ਕੇ ਗਈ ਹੈ ਪੁਲਿਸ ਪੁੱਛਗਿੱਛ ਦੇ ਲਈ, ਕਿਉਂਕਿ ਲਗਾਤਾਰ ਹੀ ਪੰਜਾਬ ਦੇ ਵਿੱਚ ਆਏ ਦਿਨ ਖਬਰਾਂ ਸਾਹਮਣੇ ਆ ਜਾਂਦੀਆਂ ਨੇ ਕਿ ਨਸ਼ੇ ਦੇ ਕਾਰਨ ਨੌਜਵਾਨ ਦੀ ਜੋ ਹੈ ਮੌਤ ਹੋ ਜਾਂਦੀ ਹੈ ਜਾਂ ਨਸ਼ੇ ਦੇ ਵਿੱਚ ਔਰਤਾਂ ਵੀ ਜੋ ਹੈਗੀਆਂ ਰਾਹ ਦੇ ਵਿੱਚ ਮਿਲਦੀਆਂ ਨੇ, ਜੋ ਟਿਕ ਕੇ ਖੜ ਵੀ ਨਹੀਂ ਸੀ ਸਕਦੀਆਂ। ਅਜਿਹੇ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਜਿਸ ਦੇ ਤਹਿਤ ਲਗਾਤਾਰ ਹੀ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਜੋ ਹੈਗੀ ਚਲਾਈ ਜਾਂਦੀ ਹੈ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਇਸ ਕਰਕੇ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਇਹੀ ਅਪੀਲ ਕੀਤੀ ਗਈ ਸੀ ਪਹਿਲਾਂ ਵੀ ਕਿ ਜੇਕਰ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਕਿਸੇ ਤੇ ਵੀ ਸ਼ੱਕ ਹੋਵੇ ਕਿ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਉਸੇ ਕੋਲ ਨਸ਼ਾ ਹੈਗਾ ਜਾਂ ਨਸ਼ੇ ਨੂੰ ਲੈ ਕੇ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਉਹ ਜੁੜਿਆ ਹੋਇਆ ਤੁਹਾਨੂੰ ਲੱਗਦਾ ਹੈ, ਤਾਂ ਤੁਸੀਂ ਸਾਨੂੰ ਜਾਣਕਾਰੀ ਜ਼ਰੂਰ ਦਿਓ। ਅਸੀਂ ਤੁਹਾਡੀ ਜਾਣਕਾਰੀ, ਤੁਹਾਡੇ ਬਾਰੇ ਕੋਈ ਵੀ ਜਾਣਕਾਰੀ ਜੋ ਹੈ ਕਿਸੇ ਦੇ ਸਾਹਮਣੇ ਨਹੀਂ ਰੱਖਾਂਗੇ, ਅਸੀਂ ਉਸ ਦੇ ਤਹਿਤ ਜੋ ਹੈ ਕਾਰਵਾਈ ਕਰਾਂਗੇ। ਤਾਂ ਅੱਜ ਵੱਡੀ ਕਾਰਵਾਈ ਜਿਹੜੀ ਹੈਗੀ ਕੀਤੀ ਗਈ ਹੈਗੀ, 200 ਪੁਲਿਸ ਮੁਲਾਜ਼ਮਾਂ ਦੇ ਸਣੇ ਸ਼ਹਿਰ ਦੇ ਵੱਖ-ਵੱਖ ਥਾਵਾਂ ਉੱਤੇ ਜੋ ਹੈ ਛਾਪਾ ਮਾਰਿਆ ਗਿਆ ਹੈਗਾ। ਹਾਲਾਂਕਿ ਇਸ ਮੁਤਲਕ ਫਿਲਹਾਲ ਤੱਕ ਕੀ ਕੁਝ ਅੱਗੇ ਦੀ ਰਣਨੀਤੀ ਹੈ, ਉਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਲੇਕਿਨ ਮੌਕੇ ਤੇ ਪਹੁੰਚੇ ਜੋ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਦੇ ਵੱਲੋਂ ਬਕਾਇਦਾ ਜਾਣਕਾਰੀ ਦਿੱਤੀ ਗਈ ਹੈਗੀ ਕਿ ਇਹ ਮੁਹਿੰਮ ਜਿਸ ਤਰੀਕੇ ਦੇ ਨਾਲ ਚਲਾਈ ਜਾ ਰਹੀ ਹੈ, ਕਿਹਨਾਂ ਦੇ ਘਰ ਤੇ ਛਾਪਾ ਮਾਰਿਆ ਗਿਆ, ਕੌਣ-ਕੌਣ ਸੀਗੇ, ਪੂਰੀ ਜਾਣਕਾਰੀ ਜੋ ਹੈ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦਿੱਤੀ ਗਈ ਹੈ। ਕੀ ਕੁਝ ਉਹਨਾਂ ਦਾ ਕਹਿਣਾ, ਉਹ ਵੀ ਸੁਣਾਉਂਦੇ ਆ।
ਜ਼ਿਲ੍ਹਾ ਮੁਕਤਸਰ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲਿਆਂ ਵਿਰੁੱਧ ਇੱਕ ਸਖਤ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ, ਜਿਸ ਮੁਹਿੰਮ ਦੇ ਤਹਿਤ ਅੱਜ ਜਿਹੜਾ ਹੈਗਾ ਸਿਟੀ ਮੁਕਤਸਰ ਦੇ ਵਿੱਚ ਥਾਣਾ ਸਦਰ ਦੇ ਏਰੀਏ ਦੇ ਵਿੱਚ ਦੋ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਮਾਡਲ ਟਾਊਨ ਏਰੀਆ ਅਤੇ ਚੱਕਬੀਰ ਸਰਕਾਰ ਏਰੀਏ ਦੇ ਵਿੱਚ ਅਸੀਂ ਜਿਹੜੇ ਬੰਦੇ ਪਹਿਲਾਂ ਟਾਰਗੇਟ ਕੀਤੇ ਸੀਗੇ, ਜਿਨ੍ਹਾਂ ਤੇ ਸਾਨੂੰ ਸ਼ੱਕ ਸੀ ਕਿ ਇਹ ਧੰਦਾ ਕਰ ਰਹੇ ਹੈ, ਉਹਨਾਂ ਤੇ ਅਸੀਂ ਅੱਜ ਰੇਡਾਂ ਕੀਤੀਆਂ ਅਚਨਚੇਤ ਅਤੇ ਉਹਨਾਂ ਦੇ ਘਰਾਂ ਦੀ ਜਿਹੜੀ ਹੈ ਅਸੀਂ ਚੈਕਿੰਗ ਕੀਤੀ ਹੈ ਤੇ ਜਿਸ ਦੇ ਵਿੱਚ ਅਸੀਂ ਪ੍ਰੋਪਰ ਜਿਹੜੀ ਚੈਕਿੰਗ ਤੋਂ ਬਾਅਦ ਜਿਹੜੀ ਜਦੋਂ ਸਾਡਾ ਕਾਸੋ ਆਪਰੇਸ਼ਨ ਪੂਰਾ ਹੋਏਗਾ, ਉਸ ਤੋਂ ਬਾਅਦ ਜਿਹੜੀ ਹੈ ਪੂਰੀ ਜਿਹੜੀ ਇਤਲਾਹ ਅਸੀਂ ਮੀਡੀਆ ਨੂੰ ਦੇਵਾਂਗੇ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਵਿਅਕਤੀ ਇਹ ਧੰਦੇ ਦੇ ਵਿੱਚ ਇਨਵੋਲਵ ਨੇ, ਪਹਿਲਾਂ ਵੀ ਅਸੀਂ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ 'ਚ ਭੇਜੇ ਆ। ਹੁਣ ਜੇ ਕੋਈ ਬੰਦਾ ਨੋਟ 'ਚ ਆਉਂਦਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਤੇ ਸਾਡੇ ਵੱਲੋਂ ਜਿਹੜਾ ਹੈਗਾ ਇਹਨਾਂ ਨਸ਼ਾ ਤਸਕਰਾਂ ਨੂੰ ਪੂਰੀ ਤਾੜਨਾ ਕਿ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਅਟੈਚ ਕਰਾਈਆਂ ਜਾਣਗੀਆਂ। ਜ਼ਿਲ੍ਹਾ ਮੁਕਤਸਰ।